ਸਾਰੇ ਹੀ ਭੈਣ ਭਾਈਓ, ਸਤਿ ਸ੍ਰੀ ਅਕਾਲ ਜੀ। ਪੰਦਰਾਂ ਜੁਲਾਈ ਨੂੰ ਗੋਲਡਨ ਹੱਟ ਰਾਮ ਸਿੰਘ ਰਾਣਾ ਜੀ ਦੀ ਪਾਰਟੀ ਵੱਲੋਂ ਇੱਕ ਫਰੀ ਮੈਡੀਕਲ ਚੈੱਕਅਪ ਕਰਾਇਆ ਗਿਆ। ਸਾਡੇ ਨਾਲ ਵੀਰ ਜੀ ਹਾਜ਼ਰ ਨੇ। ਸਮਰਾ ਸਾਹਿਬ, ਤੁਹਾਡਾ ਚੈਨਲ ਤੇ ਸਵਾਗਤ ਆ। ਜਿਹੜਾ ਪੰਦਰਾਂ ਜੁਲਾਈ ਨੂੰ ਇੱਥੇ ਕੈਂਪ ਲੱਗ ਰਿਹਾ ਗੋਲਡਨ ਹੱਟ ਤੇ, ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਪਹਿਲਾਂ ਤਾਂ ਜਸਵੀਰ ਜੀ, ਤੁਸੀਂ ਅ, ਜਿਹੜਾ ਗੋਲਡਨ ਹੱਟ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜਿੱਥੇ ਤੱਕ ਹਾਲੇ ਤੱਕ ਨਹੀਂ ਵੀ ਅ, ਸਾਡਾ ਇਸ ਜਿਹੜਾ ਪ੍ਰੋਗਰਾਮ ਹੈ ਇਸ ਬਾਰੇ ਪਤਾ ਲੱਗਿਆ, ਤੁਹਾਡਾ ਜਿਹੜਾ ਚੈਨਲ ਆ ਕਾਫੀ ਮਕਬੂਲ ਆ, ਲੋਕਾਂ ਤੱਕ ਇਸ ਬਾਰੇ ਜਾਣਕਾਰੀ ਜਾਊਗੀ। ਸੋ ਸਭ ਤੋਂ ਪਹਿਲਾਂ ਅ, ਤੁਹਾਡਾ ਧੰਨਵਾਦ। ਦੂਜਾ ਜੀ, ਰਾਮ ਸਿੰਘ ਰਾਣਾ ਜੀ ਦੀ ਸੋਚ ਨੂੰ ਸਲੂਟ ਆ। ਉਹਨਾਂ ਦਾ ਮਿਸ਼ਨ ਸੀਗਾ ਵੀ ਅਸੀਂ ਜਿਹੜੀ ਅ, ਸਮਾਜ ਦੀ ਅਸੀਂ ਸੇਵਾ ਕਰਨੀ ਆ। ਸੇਵਾ ਦੇ ਵਿੱਚ ਸਾਰੀ ਟੀਮ ਖੜੀ ਆ। ਸਤਿਗੁਰ ਪ੍ਰਤਾਪ ਸਿੰਘ ਜਿਹੜਾ ਹਸਪਤਾਲ ਅਪੋਲੋ, ਉਹਨਾਂ ਦੀ ਟੀਮ ਖੜੀ ਆ। ਸਾਡੇ ਐਚ ਕੇ ਪੁਰੀ ਜੀ ਖੜੇ ਨੇ, ਹੈਪੀ ਰਾਣਾ ਜੀ ਖੜੇ ਨੇ ਤੇ ਇੱਧਰ ਆਪਣੇ ਪਰਮਜੀਤ ਜੀ ਖੜੇ ਨੇ, ਰਣਜੀਤ ਅ, ਰਣਜੀਤ ਜੀ ਖੜੇ ਨੇ ਸਤਿਗੁਰ ਪ੍ਰਤਾਪ ਸਿੰਘ ਅਪੋਲੋ ਜੀ ਹਸਪੀਟਲ ਤੋਂ। ਸੋ ਪੰਦਰਾਂ ਤਰੀਕ ਨੂੰ ਦਿਨ ਸੋਮਵਾਰ, ਅ, ਪਹਿਲਾਂ ਤਾਂ ਸਵੇਰੇ ਮੈਡੀਕਲ ਜਿਹੜਾ ਖੂਨਦਾਨ ਕੈਂਪ ਆ, ਉਹ ਬਹੁਤ ਵੱਡੇ ਪੱਧਰ ਤੇ ਖੂਨਦਾਨ ਕੈਂਪ ਆ ਜਿਹੜਾ ਉਹ ਹੋ ਰਿਹਾ ਪੰਜ ਵਜੇ, ਸਵੇਰੇ ਦਸ ਵਜੇ ਤੋਂ ਲੈ ਕੇ ਸਵੇਰੇ ਅ, ਸ਼ਾਮ ਦੇ ਪੰਜ ਵਜੇ ਤੱਕ। ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸਤਿਗੁਰ ਪ੍ਰਤਾਪ ਸਿੰਘ ਹਸਪਤਾਲ ਅਪੋਲੋ ਦੀ ਟੀਮ ਵੱਲੋਂ ਸਾਰੇ ਬਾਡੀ ਦੇ ਜਿਹੜੇ ਟੈਸਟ ਨੇ ਉਹ ਬਿਲਕੁਲ ਫ੍ਰੀ ਕੀਤੇ ਜਾਣਗੇ। ਉਸ ਤੋਂ ਉਪਰੰਤ ਜਿਹੜੇ ਢਾਈ ਸਾਲ ਦੇ ਬੱਚੇ ਨੇ ਜਿਨ੍ਹਾਂ ਦੇ ਦਿਲਾਂ ਦਿਲ ਦੇ ਵਿੱਚ ਹੋਲ ਆ, ਤੇ ਰਾਮ ਸਿੰਘ ਰਾਣਾ ਜੀ ਦੀ ਵੀ ਇਹ ਸੋਚ ਸੀਗੀ, ਉਹਨਾਂ ਨੇ ਸਾਡੇ ਨਾਲ ਸਾਰਿਆਂ ਨੇ ਡਿਸਕਸ਼ਨ ਕੀਤਾ, ਟੀਮ ਨਾਲ ਵੀ ਕੀਤਾ ਵੀ ਜਿਹੜੇ ਬੱਚੇ ਇਲਾਜ ਹੀ ਨਹੀਂ ਕਰਾ ਸਕਦੇ ਉਹਨਾਂ ਦਾ ਕੀ ਹੱਲ ਹੋਣਾ ਚਾਹੀਦਾ। ਸੋ ਫਿਰ ਜਿਹੜੀ ਹੱਲ ਇਹ ਨਿਕਲਿਆ ਵੀ ਇਹਨਾਂ ਬੱਚਿਆਂ ਦਾ ਸਰਕਾਰੀ ਰੇਟ ਤੇ, ਬਿਲਕੁਲ ਜਾਇਜ਼ ਜਿਹੜਾ ਸਰਕਾਰੀ ਰੇਟ ਆ ਉਹ ਰੇਟ ਤੇ ਇਹਨਾਂ ਦਾ ਇਲਾਜ ਹੋਊਗਾ। ਉਸ ਤੋਂ ਉਪਰੰਤ ਜਿਹੜੇ ਬੱਚੇ ਉਹ ਵੀ ਆ ਜਿਹੜੇ ਉਹ ਇਹ ਵੀ ਨਹੀਂ ਦੇ ਸਕਦੇ, ਉਹਦੇ ਲਈ ਰਾਮ ਸਿੰਘ ਰਾਣਾ ਜੀ ਦੀ ਬਾਕੀ ਆ ਟੀਮ ਅਸੀਂ ਖੜੀ ਆ, ਅਪੋਲੋ ਦੀ ਟੀਮ ਖੜੀ ਆ, ਉਹਦੇ ਲਈ ਅਸੀਂ ਖੜੇ ਆ। ਤੇ ਦੂਸਰਾ ਉਹਨਾਂ ਦਾ ਸੀਗਾ ਮਿਸ਼ਨ ਵਾਤਾਵਰਨ ਦੇ ਸੰਬੰਧ ਦੇ ਵਿੱਚ, ਵਾਤਾਵਰਨ ਦੇ ਵਿੱਚ ਪੋਲਿਊਸ਼ਨ ਬੜਾ ਫੈਲ ਗਿਆ, ਰੁੱਖਾਂ ਦੀ ਕਟਾਈ ਹੋ ਰਹੀ ਆ। ਜੇ ਰੁੱਖ ਰਹਿਣਗੇ ਤਾਂ ਮਨੁੱਖ ਰਹਿਣਗੇ, ਜੇ ਰੁੱਖ ਆ ਤਾਂ ਮਨੁੱਖ ਆ। ਉਹਦੇ ਲਈ ਵੀ ਉਹਨਾਂ ਨੇ ਇਹ ਸੋਚਿਆ, ਪਲਾਂਟ ਨੇ ਉਸ ਦਿਨ ਪੰਦਰਾਂ ਤਰੀਕ ਨੂੰ, ਸੋ ਪਲਾਂਟ ਡੋਨੇਟ ਕਰਨੇ ਨੇ। ਤੇ ਨੰਬਰ ਤਿੰਨ ਤੇ ਹੈਗਾ ਨਸ਼ਿਆਂ ਦੇ ਵਿਰੁੱਧ ਇੱਕ ਛੋਟਾ ਜਿਹਾ ਸੈਮੀਨਾਰ ਆ। ਸੋ ਸਮਾਜ ਦੇ ਵਿੱਚ ਨਸ਼ਿਆਂ ਦਾ ਕਾਫੀ ਜ਼ਿਆਦਾ ਜਿਹੜਾ ਉਹ ਅੱਜ ਕੱਲ੍ਹ ਜ਼ੋਰ ਹੋ ਚੱਲਿਆ। ਅਸੀਂ ਸੋਚਦੇ ਹਾਂ ਭਰਾਵਾ ਇਹ ਹਰ ਇੱਕ ਦੇ ਘਰ ਤੱਕ ਨਾ ਪਹੁੰਚੇ, ਉਹਦੇ ਲਈ ਵੀ ਇੱਕ ਰਾਮ ਸਿੰਘ ਰਾਣਾ ਜੀ ਦੀ ਬੜੀ ਸੋਚ ਆ ਵੀ ਜਿੰਨਾ ਵੀ ਸਮਾਜ ਇੱਥੇ ਇਕੱਠਾ ਹੋ ਰਿਹਾ, ਕਮ ਸੇ ਕਮ ਉਹ ਤਾਂ ਅਵੇਅਰਨੈਸ ਹੋ ਕੇ ਜਾਵੇ ਆਪਣੇ ਘਰਾਂ ਨੂੰ। ਜਿਹੜਾ ਬੰਦਾ ਆਪਣੇ ਘਰਾਂ ਨੂੰ ਬਚਾਊਗਾ, ਆਪਣੇ ਆਪ ਨੂੰ ਬਚਾਊਗਾ, ਆਪਣੇ ਰਿਸ਼ਤੇਦਾਰਾਂ ਨੂੰ ਬਚਾਊਗਾ, ਆਪਣੇ ਸਾਥੀਆਂ ਨੂੰ ਬਚਾਊਗਾ, ਤੇ ਉਹ ਸਾਡਾ ਸਮਾਜ ਸਾਡਾ ਸਾਫ ਸੁਥਰਾ ਹੋਊਗਾ। ਸੋ ਉਸ ਤੋਂ ਉਪਰੰਤ ਜਿਹੜੇ ਆ ਤਿੰਨ ਵਜੇ ਰਾਮ ਸਿੰਘ ਰਾਣਾ ਜੀ ਨਾਲ ਸਰਬੱਤ ਦੇ ਭਲੇ ਲਈ ਮੀਟਿੰਗ ਆ, ਉਹਦੇ ਵਿੱਚ ਅੱਗੇ ਦੇ ਜਿਹੜੇ ਪ੍ਰੋਗਰਾਮ ਨੇ ਉਹ ਲਿਖੇ ਜਾਣਗੇ। ਹਰ ਤਿੰਨ ਮਹੀਨੇ ਬਾਅਦ ਇੱਥੇ ਮੈਡੀਕਲ ਜਿਹੜਾ ਉਹ ਕੈਂਪ ਲੱਗਿਆ ਕਰੂਗਾ। ਬਾਕੀ ਦੀ ਜਿਹੜੀ ਜਿਹੜੀ ਜਾਣਕਾਰੀ ਆ ਸਾਡੇ ਪੁਰੀ ਸਾਹਿਬ ਨੇ ਉਹ ਤੁਹਾਨੂੰ ਦੇਣਗੇ ਜੀ।
Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ। ਹਾਂਜੀ ਪੁਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
नमस्कार, सत श्री अकाल। सभी भाइयों को मेरा सत सत नमन। जो भी जीडी पंजाब के इस चैनल को देख रहे हैं, हम इनके आभारी हैं कि इन्होंने आज वक्त निकाल के हमारे दिल की जो भावनाएं हैं उसको समझने की कोशिश की और उसमें शामिल होने की कोशिश की। हम चाहते हैं ये चैनल दिन बर दिन तरक्की करता रहे। जहां ये चैनल तरक्की करता रहे, उस तरफ मानवता की सोच के लिए हिंदुस्तान में एक मसीहा पैदा हुआ था हरियाणा में, राम सिंह राणा जिसका नाम है, जिसने किसानी आंदोलन में he has made a history, वो इतिहास लिखा है। ऐसा इतिहास जिसमें उसकी जान भी जा सकती थी, उसका परिवार भी ख़त्म हो सकता था, उसका वजूद भी ख़त्म हो सकता था, वो झुका नहीं और उसके खड़े होने पे हज़ारों आवाज़ें उसके साथ जुड़ती गईं। तन्हा ही निकला था, काफिला बनता गया और काफिला बना तो सरकारों को मुंह की खानी पड़ी। कभी ये नहीं होता कि जो कानून संसद में पास हो जाए, राष्ट्रपति उस पर मोहर लगा दे, उस कानून को रद्द किया जा सके। वो रद्द करवाया, हजूम ने कराया, राम सिंह राणा के नेतृत्व ने कराया, उसकी परिपक्वता ने कराया। और ऐसा इंसान अगर हमारा लीडर है, हमारा नेता है, वो समाज के बारे में सोचता है, तो हम सबकी ड्यूटी बनती है उसके साथ जुड़ने की। उसकी आवाज़ के साथ आज जनता जुड़ रही है। हमारे बीच में सतगुरु प्रताप सिंह एस पी एस होटल के जो पूरी मैनेजमेंट थी, वो हमारी बातों से कन्विंस हुई और आज उनके नुमाइंदे हमारे साथ खड़े हैं। उन्होंने बोला कि जो इस एरिया में काम कहाँ शुरू होता है, सबसे पहले अपने आप से, फिर घर से, फिर मोहल्ले से, फिर सिटी से, फिर अपने स्टेट से और फिर पूरे हिंदुस्तान से और फिर हम विश्व में पहुंचने की कोशिश करते हैं। उसी ली पर चलते हुए हरियाणा से जो तूफान निकला था, आज पंजाब में पहुंच चुका है। आज राम सिंह राणा ने पंजाब की धरती पे वही संदेश लेके पहुंचे हैं कि मानवता की सेवा करना हमारा धर्म है।
उन्होंने एक सोच रखी, क्योंकि उनके होटल्स थे। आज कोई भी इंसान अगर गाड़ी लेता है कमर्शियल तौर पे, वो गाड़ी का बीमा तो चालीस हजार करा देगा, पर कोई ड्राइवर का हजार दो हजार का बीमा भी नहीं करवा सकता। कैसी दुनिया, कैसा समाज है ये? और वहां राम सिंह राणा ने अनाउंस किया कि जो भी ड्राइवर गोल्डन हट के साथ जुड़ेगा, खड़ा होगा, हमारे साथ कंधे से कंधा मिलाएगा, उस सब की, उन सब लोगों का बीमा मैं फ्री में करूंगा और करके दिखाया उस इंसान ने। और आप सबसे मेरी ताकीद है कि ज्यादा से ज्यादा हजूम को अपने साथ लेके आइए। राम सिंह राणा ने दो हज़ार बीस में एक संस्था खड़ी की थी, एक एन जी ओ खड़ा किया था, सर्व धर्म फाउंडेशन। चलो व्यवस्थाओं के कारण उस पर काम नहीं हो पाया और आज एक युद्ध स्तर पे काम शुरू हो चुका है। आज हर एक इंसान के अंदर जुनून है कि सर्व धर्म फाउंडेशन को साथ लेके, उनके सोच विचारों को साथ लेके, उसकी जो विशेषताएं हैं उसको लेते हुए समाज में जो कुरीतियां हैं, जो कमियां हैं, उस सबको खत्म करना है और एक नए समाज की सर्जना करनी है, एक नया समाज बनाना है। ये सब बातें कहने के लिए बहुत आसान है, हर लीडर यही बोलता है, पर कोई करता नहीं है। आज भी अराजकता फैली हुई है, बेरोजगारी है, बीमारियां हैं, घरों में पैसा नहीं है, खाने के लिए लोग तरस रहे हैं और क्या क्या हो रहा है। कोई शरीर बेच रहा है, कोई खुद को बेच रहा है, कोई आंखें बेच रहा है, कोई खून बेच रहा है, कोई किडनियां बेच रहा है। क्यों है ऐसा समाज में? ये कुरीतियां क्यों आई? क्योंकि आपने अपने आप को मजबूत नहीं किया। जेब में पैसा नहीं है कोई बात नहीं, आपके इरादे मजबूत होने चाहिए। ये इरादे मजबूत, ये आवाज बुलंद ऐसे नहीं हुई, राम सिंह राणा के चेहरे को देख के हुई है। और हम चाहते हैं कि आने वाले समय में जो सारे प्रोग्राम थे वो तो आपको बता दिए गए हैं। पंद्रह जुलाई में दिन सोमवार, सन यही है दो हज़ार चौबीस, आज सबको आना है, हमारी सोच के साथ जुड़ना है। सारे प्रोग्राम आपको बता दिए गए हैं। ये शेर खड़े हैं, ये राम सिंह राणा के टीम मेंबर्स नहीं, शेर हैं। और एक शेर जब चलता है ना तो पूरा जंगल, पूरे जंगल के जीव जंतु उसके पीछे चलते हैं। राम सिंह राणा जिंदाबाद थे, जिंदाबाद हैं और जिंदाबाद रहेंगे।
Thank you ਜੀ।
Gds news channel ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜਾ ਪ੍ਰੋਗਰਾਮ ਪੰਦਰਾਂ ਜੁਲਾਈ ਨੂੰ ਦੋ ਹਜ਼ਾਰ ਚੌਵੀ ਇਸੇ ਸਾਲ 'ਚ ਸੋਮਵਾਰ ਦੇ ਦਿਨ ਇੱਥੇ ਉਲੀਕਿਆ ਜਾ ਰਿਹਾ, ਉਹਦੇ 'ਚ ਇੱਕ ਖਾਸ ਗੱਲ ਅਸੀਂ ਪੜ੍ਹੀ ਹੈ ਜੀ। ਇਹਦੇ 'ਚ ਵਾਈਟ ਜਿਹੜੀ ਚੀਜ਼ ਨੂੰ ਹਾਈਲਾਈਟ ਕੀਤਾ ਗਿਆ, ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਦੀ ਟੀਮ ਵੱਲੋਂ, ਐਕਸ ਅਪੋਲੋ ਜਿਨ੍ਹਾਂ ਦਾ ਨਾਂ ਸੀਗਾ, ਉਹ ਟੀਮ ਜਿਹੜੀ ਹੈ ਤੁਹਾਡਾ ਚੈੱਕਅਪ ਕਰ ਰਹੀ ਹੈ। ਮੈਂ ਪੁੱਛਣਾ ਚਾਹੂੰਗਾ ਰਣਜੀਤ ਜੀ ਨੂੰ ਕਿ ਉਹ ਜਿਹੜੇ ਚੈੱਕਅਪ ਹੈ ਉਹ ਕਿੰਨੇ ਕੁ ਵੈਲਿਡ ਹੈ? ਜਨਤਾ ਪੁੱਛਦੀ ਹੈ, ਜਿਹੜੇ ਆ ਖੂਨਦਾਨ ਕੈਂਪ ਵਾਲੇ ਆਉਂਦੇ ਆ, ਪੰਜਾਹ ਕੁ ਉਹਨਾਂ ਕੋਲ ਅਰੇਂਜਮੈਂਟ ਹੁੰਦਾ, ਦੋ ਦੋ ਸੌ ਬੰਦੇ ਦਾ ਖੂਨ ਲੈ ਜਾਂਦੇ, ਫਿਰ ਪਤਾ ਲੱਗਦਾ ਜੀ ਉਹ ਤਾਂ ਡੋਲ ਦਿੰਦੇ ਖੂਨ ਜਾ ਕੇ। ਮਤਲਬ ਇਹੋ ਜਿਹੀਆਂ ਭ੍ਰਾਂਤੀਆਂ ਫੈਲੀਆਂ ਹੋਈਆਂ ਇਹ ਸਮਾਜਿਕ ਗੱਲਾਂ ਦੇ ਵਿੱਚ। ਇਸ ਕਰਕੇ ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਕਿੰਨੇ ਕੁ ਤੁਸੀਂ ਟੈਸਟ ਕਰੋਗੇ, ਉਹਨਾਂ ਦੀ ਵੈਲਿਡਿਟੀ ਕੀ ਹੋਊਗੀ, ਜਾਂ ਉਹਨਾਂ ਦੇ ਆਫਟਰ ਜੇ ਕਿਸੇ ਨੂੰ ਕੋਈ ਬਿਮਾਰੀ ਨਿਕਲਦੀ ਹੈ, ਕੋਈ ਤਕਲੀਫ ਨਿਕਲਦੀ ਹੈ, ਜਾਂ ਕੋਈ ਉਹਦੇ 'ਚ ਬਿਮਾਰੀ ਸੀਰੀਅਸ ਹੈ, ਤੇ ਤੁਹਾਡਾ ਉਹ 'ਚ ਕੀ ਯੋਗਦਾਨ ਹੋਊਗਾ?
ਪਹਿਲਾਂ ਸਾਰੇ ਸੁਣਨ ਵਾਲਿਆਂ ਨੂੰ, ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਦੱਸਣਾ ਚਾਹਾਂਗਾ, ਵੀਰ ਜੀ ਨੇ ਪੁੱਛਿਆ, ਇਹਨਾਂ ਨੂੰ ਨਾਲ ਮਿਲ ਕੇ ਅਸੀਂ ਇੱਕ ਪਲਾਨ ਕੀਤਾ ਸੀਗਾ, ਪ੍ਰੋਗਰਾਮ ਇਹਨਾਂ ਦਾ ਬਣਿਆ ਹੋਇਆ ਸੀ ਅਤੇ ਇਹਨਾਂ ਨਾਲ ਗੱਲ ਹੋਈ ਅਤੇ ਅਸੀਂ ਵੀ ਇੱਥੇ ਇੱਕ ਮੈਡੀਕਲ ਕੈਂਪ ਰੱਖਿਆ, ਜਿਹਦੇ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਦੇ ਵੱਲੋਂ C B C, L F T, R F T, lipid profile, ਮਤਲਬ ਸਰੀਰ ਦੇ ਸਾਰੇ ਹੀ, ਜਿੱਦਾਂ ਮੰਨ ਲਓ ਕਿਡਨੀ ਦੇ, ਲੀਵਰ ਦੇ ਜਾਂ ਬਲੱਡ ਦੇ ਸਾਰੇ ਹੀ ਟੈਸਟ ਇੱਥੇ ਫ੍ਰੀ ਕੀਤੇ ਜਾਣਗੇ ਬਿਲਕੁਲ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਨਾਮ ਦੇ ਉੱਤੇ ਹਸਪਤਾਲ ਹੈ, ਜਿਵੇਂ ਇਹਨਾਂ ਨੇ ਦੱਸਿਆ ਹੀ ਹੈ ਸਾਰਾ ਕੁਛ ਰਾਮ ਸਿੰਘ ਰਾਣਾ ਜੀ ਦੀ ਸੋਚ ਬਾਰੇ, ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਦੀ ਸੋਚ ਵੀ ਇੱਦਾਂ ਹੀ ਹੈ। ਉੱਥੇ ਤੁਸੀਂ ਵੇਖੋਗੇ ਕਿ ਜਿੱਦਾਂ ਹੁਣ ਇਹਨਾਂ ਨੇ ਗੱਲ ਕੀਤੀ ਕਿ ਬੱਚਿਆਂ ਦੇ ਇਲਾਜ ਦੀ ਗੱਲ ਸਰਕਾਰੀ ਰੇਟਾਂ 'ਤੇ, ਇਕੱਲੇ ਬੱਚਿਆਂ ਦੀ ਨਹੀਂ, ਉੱਥੇ ਤਕਰੀਬਨ ਤਕਰੀਬਨ ਜਿੰਨੇ ਵੀ ਕੋਈ ਪੂਅਰ ਹੁੰਦੇ ਨੇ, ਜਿਹੜੇ ਕੋਈ ਨੀਡੀ ਨੇ, ਉਹਨਾਂ ਦੇ ਇਲਾਜ ਉੱਥੇ ਹੁੰਦੇ ਹੀ ਨੇ ਅਤੇ ਬਹੁਤ ਕੰਸੈਸ਼ਨ ਰੇਟ 'ਤੇ ਹੁੰਦੇ ਨੇ, ਬਹੁਤ ਘੱਟ ਰੇਟਾਂ 'ਤੇ ਹੁੰਦੇ ਆ ਅਤੇ ਅੱਗੇ ਵੀ ਇੱਦਾਂ ਹੀ ਚੱਲਦਾ ਰਹੇਗਾ। ਆਪਾਂ ਤੁਹਾਡੇ ਨਾਲ ਵੀ ਜੁੜੇ ਹਾਂ, ਤੁਹਾਡੇ ਕੋਲ ਵੀ ਜਿੱਦਾਂ ਤੁਸੀਂ ਗੱਲ ਕੀਤੀ ਕਿ ਆਪਾਂ ਰਲ ਕੇ ਚੱਲਾਂਗੇ। ਕਈ ਮਰੀਜ਼ ਹੁੰਦੇ ਨੇ ਜਿਹੜੇ ਲੋੜਵੰਦ ਆਉਂਦੇ ਨੇ ਅਤੇ ਸਾਡੇ ਸਰ ਹੈਗੇ ਨੇ ਗੁਰਦਰਸ਼ਨ ਸਿੰਘ ਜੀ ਮਾਨ ਜੀ, ਉਹਨਾਂ ਨੇ ਆਖਿਆ ਵੀ ਜਿਹੜੇ ਵੀ ਉੱਥੋਂ ਪੇਸ਼ੈਂਟ ਆਉਣਗੇ ਉਹਨਾਂ ਨੂੰ ਕੋਈ ਗੱਲ ਨਹੀਂ, ਜਿਹਨੂੰ ਜ਼ਰੂਰਤ ਹੈਗੀ ਏ ਆਪਾਂ ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਵੀ ਕਰਾਂਗੇ। ਆਪਾਂ ਜਿਹੜੇ ਉਹ ਟੈਸਟਾਂ ਦੀ ਗੱਲ ਕੀਤੀ, ਉਹ ਸਾਰੇ ਹੀ ਇੱਥੇ ਬਿਲਕੁਲ ਫ੍ਰੀ ਕਰ ਰਹੇ ਹਾਂ। ਕਿਸੇ ਨੂੰ ਵੀ ਕੋਈ ਵੀ ਜ਼ਰੂਰਤ ਹੈਗੀ ਹੈ, ਸਾਡੇ ਇੱਥੇ ਮੈਡੀਸਨ ਦੇ ਡਾਕਟਰ ਵੀ ਆਉਣਗੇ ਅਤੇ ਨਾਲ ਸਾਡੇ ਕੋਈ ਆਪਣੇ ਔਰਥੋ ਦੇ ਡਾਕਟਰ ਵੀ ਆਉਣਗੇ, ਉਹ ਇੱਥੇ ਵੀ ਫ੍ਰੀ ਚੈੱਕਅਪ ਕਰਨਗੇ। ਕਿਸੇ ਨੂੰ ਵੀ ਕੋਈ ਵੀ ਜ਼ਰੂਰਤ ਹੈ ਉਹ ਹੋਸਪਿਟਲ ਵੀ ਜਾ ਸਕਦਾ। ਜਿਹੜਾ ਵੀ ਇੱਥੇ ਹੈਗਾ ਅਸੀਂ ਉਹਨਾਂ ਨੂੰ ਕੋਈ ਆਪਣਾ ਕੂਪਨ ਵੀ ਦੇਵਾਂਗੇ ਅਤੇ ਜਿਹੜਾ ਵੀ ਮਤਲਬ ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਕੋਈ ਬਿਮਾਰੀ ਨਿਕਲਦੀ ਹੈ, ਉਹ ਵੀ ਉੱਥੇ ਜਾ ਕੇ ਇਲਾਜ ਕਰਵਾ ਸਕਦਾ, ਉਹਨੂੰ ਉੱਥੇ ਸਪੈਸ਼ਲ ਡਿਸਕਾਊਂਟ ਦਿੱਤੇ ਜਾਣਗੇ ਉੱਥੇ ਵੀ।
ਮੈਂ ਇੱਕ ਗੱਲ ਹੋਰ ਪੁੱਛਣਾ ਚਾਹੂੰਗਾ, ਜਿਹੜੀ ਗੱਲ ਹੋਰ ਮੇਰੇ ਵਿੱਚੋਂ ਵੀਰਾਂ ਨੇ ਚੱਕੀ ਸੀ ਵੀ ਤੁਸੀਂ ਜਿਵੇਂ ਦੱਸਿਆ ਕਿ ਅਸੀਂ ਬਹੁਤ ਦੂਰ ਦੂਰ ਤੱਕ ਸੇਵਾ ਕਰਦੇ ਹਾਂ, ਤੇ ਤੁਹਾਡੀ ਜਿਹੜੀਆਂ ਐਂਬੂਲੈਂਸ ਹੈਗੀਆਂ ਨੇ, ਸਾਡੇ ਡਰਾਈਵਰ ਵੀਰ ਨੇ ਔਰ ਸਾਡੇ ਏਰੀਏ ਨੇ, ਸਾਡੇ ਹਾਈਵੇ 'ਤੇ ਸਾਰੇ ਢਾਬੇ ਨੇ, ਉਹਦੇ ਸਦਕੇ ਰੱਬ ਨਾ ਕਰੇ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਕੁਛ ਹੋ ਜਾਂਦਾ, ਤੇ ਉਹਦੇ 'ਚ ਤੁਹਾਡੇ ਵੱਲੋਂ ਕੀ ਸੁਵਿਧਾ ਹੋਊਗੀ? ਕੀ ਤੁਸੀਂ ਸਾਡੇ ਨਾਲ ਕੰਧਾ ਨਾਲ ਕੰਧਾ ਲਾ ਕੇ ਚੱਲੋਗੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਨੂੰ ਵਧੀਆ ਇਲਾਜ ਟਾਈਮ ਤੋਂ ਪਹਿਲਾਂ ਦਿੱਤਾ ਜਾ ਸਕੇ, ਤਾਂ ਕਿ ਉਹਦੀ ਜ਼ਿੰਦਗੀ ਬਚ ਸਕੇ?
ਅਸੀਂ ਉਹ ਵੀ ਸਾਡੇ ਹਸਪਤਾਲ ਵੱਲੋਂ ਇਹੀ ਗੱਲ ਆਈ ਹੈ ਕਿ ਜਿੱਦਾਂ ਕਿਤੇ ਵੀ ਕੋਈ ਲੋੜ ਪੈਂਦੀ ਹੈ, ਇਸ ਰੋਡ ਦੇ ਉੱਪਰ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ ਜਾਂ ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਂਦੀ ਹੈ, ਅਤੇ ਸਾਡੀ ਐਂਬੂਲੈਂਸ ਫ੍ਰੀ ਆਫ ਕੋਸਟ ਆਏਗੀ, ਕੋਈ ਖਰਚਾ ਨਹੀਂ ਹੋਏਗਾ ਐਂਬੂਲੈਂਸ ਦਾ। ਐਂਬੂਲੈਂਸਾਂ ਬਹੁਤ ਬਹੁਤ ਮਹਿੰਗੀਆਂ ਹੁੰਦੀਆਂ ਨੇ ਉਵੇਂ, ਪਰ ਸਾਡੀ ਜਿਹੜੀ ਐਂਬੂਲੈਂਸ ਹੈ ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਦੀ, ਉਹ ਇੱਥੋਂ ਤੱਕ ਬਿਲਕੁਲ ਫ੍ਰੀ ਆਏਗੀ। ਇੱਕ ਆਪਣਾ ਵੀਰ ਜੀ ਗੱਲ ਕਰਦੇ ਸੀਗੇ ਜਿਹੜੇ ਬਲੱਡ ਟੈਸਟ ਹੋਣੇ ਨੇ, ਉਹ ਬਲੱਡ ਦੀਆਂ ਰਿਪੋਰਟਸ ਜਿਹੜੀਆਂ ਨੇ ਉਹ ਕਿੱਦਾਂ ਮਤਲਬ ਮਿਲਣਗੀਆਂ, ਅਤੇ ਉਹ ਰਿਪੋਰਟਸ ਸਾਡੇ ਇੱਥੇ ਹੀ ਸਟਾਫ ਸਾਰਾ ਆਏਗਾ ਉਸੇ ਟਾਈਮ। ਜਿੱਦਾਂ ਆਪਾਂ ਗੱਲ ਕੀਤੀ ਸੀ ਕਿ ਉਹ ਠੀਕ ਕਿਵੇਂ ਆਉਣਗੀਆਂ ਰਿਪੋਰਟਾਂ, ਅਤੇ ਉਹ ਸਾਡਾ ਸਟਾਫ ਇੱਥੇ ਹੀ ਹੋਏਗਾ ਸਾਰਾ, ਇੱਥੇ ਹੀ ਬਾਰਕੋਡ ਹੋਣਗੇ ਜਨਰੇਟ, ਇੱਥੇ ਹੀ ਅਸੀਂ ਉਹਨਾਂ ਨੂੰ ਯੂ ਐਚ I ਡੀਜ਼ ਦੇ ਦਾਂਗੇ, ਉਹੀ ਰਿਪੋਰਟਾਂ ਅਸੀਂ ਕੱਲ੍ਹ ਨੂੰ ਉਹਨਾਂ ਨੂੰ ਦੇ ਦੇਵਾਂਗੇ ਫਿਰ। ਅਤੇ ਜਿੱਦਾਂ ਆਪਾਂ ਬਲੱਡ ਕੈਂਪ, ਦੂਜਾ ਬਲੱਡ ਡੋਨੇਸ਼ਨ ਕੈਂਪ ਦੀ ਗੱਲ ਕਰਦੇ ਸੀਗੇ, ਬਲੱਡ ਡੋਨੇਸ਼ਨ ਕੈਂਪ ਆਪਾਂ ਜਦੋਂ ਵੀ ਜਿਵੇਂ ਵੀ ਅਰੇਂਜ ਕਰਾਂਗੇ, ਅਸੀਂ ਇੱਥੇ ਸਰਟੀਫਿਕੇਟਸ ਵੰਡ ਕੇ ਜਾਵਾਂਗੇ। ਕਿਸੇ ਨੂੰ ਵੀ ਫਿਊਚਰ ਦੇ ਵਿੱਚ ਕਦੀ ਵੀ ਲੋੜ ਪੈਂਦੀ, ਉਹ ਸਰਟੀਫਿਕੇਟ ਤੁਹਾਡੇ ਕੋਲ ਹੋਏਗਾ, ਉਹ ਸਰਟੀਫਿਕੇਟ ਸਾਡੇ ਹੋਸਪਿਟਲ ਦੇ ਵਿੱਚ ਵਿਖਾ ਕੇ ਤੁਸੀਂ ਯੂਨਿਟ ਬਲੱਡ ਦੀ ਆਪਣੀ ਉਹ ਲੈ ਸਕਦੇ ਹੋ ਉੱਥੋਂ ਕਦੇ ਵੀ।
ਇੱਕ ਹੋਰ ਛੋਟਾ ਜਿਹਾ ਸਵਾਲ ਸੀ ਕਿ ਲੋਕਾਂ ਦੇ ਮਨ 'ਚ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜੀਆਂ ਤੁਹਾਡੀਆਂ ਰਿਪੋਰਟਸ ਹੋਣਗੀਆਂ, ਚਾਹੇ ਤੁਸੀਂ ਬਲੱਡ ਦੀਆਂ ਰਿਪੋਰਟਸ ਦਓਗੇ ਜਾਂ ਤੁਸੀਂ ਅਬਡੋਮਨ ਦੀਆਂ ਦਓਗੇ ਜਾਂ ਤੁਸੀਂ ਹੋਰ ਟੈਸਟਾਂ ਦੀਆਂ ਰਿਪੋਰਟਸ ਹੋਣਗੇ, ਉਹ ਕਿੰਨੀਆਂ ਕੁ ਸਹੀ ਹੋਣਗੀਆਂ, ਇਸ ਬਾਰੇ ਜ਼ਰੂਰ ਅਸੀਂ ਜਾਣਨਾ ਚਾਹਾਂਗੇ ਤੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ।
ਜਿੱਦਾਂ ਤੁਸੀਂ ਸ਼ਾਇਦ ਸੁਣਿਆ ਹੋਵੇਗਾ, ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਦੇ ਵਿੱਚ ਵੀਜ਼ਾ ਮੈਡੀਕਲ ਬਹੁਤ ਹੁੰਦੇ ਨੇ, ਅਤੇ ਆਮ ਜਿਨ੍ਹਾਂ ਨੇ ਕੈਨੇਡਾ, ਆਸਟ੍ਰੇਲੀਆ ਜਾਣਾ, ਉਹ ਸਾਰੇ ਵੀਜ਼ਾ ਮੈਡੀਕਲ ਸਾਡੇ ਇੱਥੇ ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਵਿੱਚ ਹੀ ਕਰਵਾਉਂਦੇ ਨੇ। ਅੰਬੈਸੀ ਅੰਬੈਸੀਆਂ ਤੋਂ ਵੀ ਮਾਨਤਾ ਪ੍ਰਾਪਤ ਹੈ। ਅਤੇ ਜਿੱਦਾਂ ਸਾਡੇ ਜਿੰਨੇ ਵੀ ਟੈਸਟ ਨੇ, ਜਿੱਦਾਂ ਬਾਹਰ ਜਾਣ ਵਾਲੇ ਬੱਚਿਆਂ ਦੇ ਹੁੰਦੇ ਆ, ਉਹ ਅੰਬੈਸੀਆਂ ਵਿੱਚ ਜਾਂਦੇ ਨੇ, ਲੱਗਦੇ ਨੇ ਉੱਥੇ ਵੀ, ਅਤੇ ਬਿਲਕੁਲ ਉਹ ਨਿਸ਼ਚਿੰਤ ਹੋ ਜਾਣ, ਜਿੰਨੇ ਵੀ ਟੈਸਟ ਕਰਵਾਉਣਾ, ਬਿਲਕੁਲ ਸਹੀ ਰਿਪੋਰਟਸ ਉਹਨਾਂ ਨੂੰ ਅਗਲੇ ਦਿਨ ਅਸੀਂ ਇੱਥੇ ਹੀ ਦੇ ਦੇਵਾਂਗੇ ਉਸੇ ਯੂ ਐਚ I D ਦੇ ਉੱਤੇ। ਵੀਰ ਜੀ ਹੁਣੇ ਕਹਿੰਦੇ ਸੀ ਵੀ ਉਹ ਰਲ ਨਾ ਜਾਣ, ਬਾਰਾਂ ਸੌ ਤੇਰਾਂ ਸੌ ਬੰਦੇ ਦਾ ਹੋਣਾ, ਅਤੇ ਉਹ ਅਸੀਂ ਯੂ ਐਚ I D ਉਸੇ ਟਾਈਮ ਦੇ ਦੇਣੀ ਹੈ, ਉਸੇ U H I D the report ਮਿਲ ਜੇਗੀ ਅਤੇ ਕੋਈ ਦਿੱਕਤ ਨਹੀਂ ਆਉਂਦੀ ਉਹਦੇ ਵਿੱਚ, ਨਿਸ਼ਚਿੰਤ ਰਹਿਣਾ।
ਅਸੀਂ ਧੰਨਵਾਦੀ ਹਾਂ ਜੀ Gds channel ਵਾਲਿਆਂ ਦੇ ਔਰ ਸਾਡੇ ਨਾਲ ਆਪਣਾ ਸਤਿਗੁਰੂ ਪ੍ਰਤਾਪ ਸਿੰਘ ਐਕਸ ਅਪੋਲੋ ਹਸਪੀਟਲ ਦੇ ਜਿਹੜੇ ਆਫੀਸ਼ੀਅਲਸ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਔਰ ਸਾਡੇ ਨਾਲ ਨੁਮਾਇੰਦੇ ਵੀ ਖੜ੍ਹੇ ਨੇ ਜੀ ਐਸ ਚੈਨਲ ਦੇ ਵੀਰ ਜੀ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਟਾਈਮ ਕੱਢਿਆ ਔਰ ਇਹੋ ਜਿਹੀਆਂ ਜਾਣਕਾਰੀਆਂ ਅੱਗੇ ਤੋਂ ਦਵਾਉਂਦੇ ਰਹਿਣਗੇ, ਸਾਨੂੰ ਉਮੀਦ ਹੈ ਜੀ। ਧੰਨਵਾਦ, thank you.
Thank you.
भाई जी राम राम, सत श्री अकाल सारे भाइयों को। बड़ा दिल से धन्यवाद करता हूँ इतना प्यार और सहयोग देने के लिए। और सभी भाइयों से अपील करूँगा कि पंद्रह तारीख को शाम के टाइम जो लगभग चार बजे का प्रोग्राम है, भाईचारा सम्मेलन, जो मेरे साहनेवाल के आसपास के पायल, दोराहा और आसपास जितने भी गांव कस्बे हैं, उनके जितने भी सज्जन भाइयों से, सभी भाइयों से अपील है, जितने भी सज्जन भाई हैं सभी सम्मेलन में ज़रूर पहुँचे। और हमने एक समाज के लिए एक बहुत अच्छी पहल करने जा रहे हैं जिसमें आप भाइयों का सहयोग बहुत ज़रूरी है। और हम कोशिश करेंगे, आप भाइयों का सहयोग होगा तो हम समाज के लिए बहुत कुछ कर पाएंगे। सभी भाइयों से दोबारा हाथ जोड़ के रिक्वेस्ट करता हूँ कि आप सभी भाई टाइम पे ज़रूर पहुँचे। शाम को लगभग चार बजे के आसपास ये प्रोग्राम है और आके विचार विमर्श करना है सभी भाइयों ने और अपना जो भी राय है वो देनी है। और सभी भाइयों से दोबारा फिर अपील करूँगा कि एक बार ज़रूर आए। Thank you.